ਪੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਹੈ ਰਖੜੀ ਦਾ ਤਿਉਹਾਰ ਇਸ ਦਿਨ ਭੈਣਾਂ ਆਪਣੇ ਵੀਰਾਂ ਦੇ ਗੋਟ ਦੇ ਰਖੜੀਆਂ ਬੰਨ੍ਹ ਕੇ ਉਹਨਾਂ ਦੀ ਲੰਬੀ ਉਮਰ ਦੀ ਸਲਾਮਤੀ ਅਤੇ ਸੁਖ ਸ਼ਾਂਤੀ ਦੀਆਂ ਅਰਦਾਸਾਂ ਕਰਦੀਆਂ ਹਨ ਤੋਂ ਉੱਥੇ ਹੀ ਅੱਜ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਵਿੱਚ ਬੰਦ ਕੈਦੀਆਂ ਤੇ ਹਵਾਲਾਤਿਆਂ ਨੂੰ ਉਹਨਾਂ ਦੀਆਂ ਭੈਣਾਂ ਨੇ ਬੰਨ੍ਹੀਆਂ ਰਖੜੀਆਂ ਭੈਣਾਂ ਨੇ ਇਸ ਪਵਿੱਤਰ ਤਿਉਹਾਰ ਨਾਲ ਮੇਲ ਕਰਾਉਣ ਤੇ ਭੈਣਾਂ ਨੇ ਜੇਲ੍ਹ ਪ੍ਰਸ਼ਾਸਨ ਦਾ ਕੀਤਾ ਤਹਿ ਦਿਲੋਂ ਧੰਨਵਾਦ ਅਦੇ ਕੀ ਕਹਿਣਾ ਹੈ ਉਹਨਾਂ ਦਾ ਭੈਣਾਂ ਦਾ ਅਦੇ ਪ੍ਰਸ਼ਾਸਨ ਦਾ ਔਰ ਸੁਣਦੇ ਹਾਂ ਉਹਨਾਂ ਤੋਂ ਬਹੁਤ ਵਧੀਆ ਸਿਸਟਮ ਆ ਮਿਲਣ ਲਈ ਵੀ ਵਧੀਆ ਟਾਈਮ ਦਿੱਤਾ ਵਾ ਟੈਨ ਕਿਤਾ ਮਲਕੀ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ ਤੁਹਾਨੂੰ ਆਨਲਾਈਨ ਬਹੁਤ ਵਧੀਆ ਟ੍ਰੀਟ ਕੀਤਾ ਵਾ ਵਧੀਆ ਬਹੁਤ ਵਧੀਆ ਸਿਸਟਮ ਆ ਅੱਜ ਪੰਜਾਬ ਸਰਕਾਰ ਤੇ ਮਾਨ ਜੋ ਵੇੜੀ ਚ ਵੀ ਜ਼ਿਲ੍ਹਾ ਵੱਲੋਂ ਦਿੱਤੇ ਅਨੁਸਾਰ ਜਿਹੜਾ ਰੱਤੀ ਦਾ ਤਿਹਾਰਾ ਬੜਾ ਧੂਮ ਧਾਮ ਨਾਲ ਕੇਂਦਰੀ ਜਲਕਾ 10 ਤੋਂ ਮਨਾਇਆ ਜਾ ਰਿਹਾ ਆ ਇਸੇ ਜੇਲ੍ਹ ਤੇ ਅੱਜ ਜਿਹੜੇ ਵੀ ਸਾਡੇ ਅੰਦਰ ਬੰਦੀ ਭਰਾ ਨੇ ਉਹਨਾਂ ਦੀਆਂ ਵਧੀਆ ਟਾਈਮ ਦਿੱਤਾ ਵਾ ਸਪੈਂਡ ਕੀਤਾ ਬਲਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ ਤੁਹਾਨੂੰ ਓਨਲੀ ਬਹੁਤ ਵਧੀਆ ਟ੍ਰੀਟ ਕੀਤਾ ਵਾ ਵਧੀਆ ਬਹੁਤ ਵਧੀਆ ਸਿਸਟਮ ਅੱਜ ਪੰਜਾਬ ਸਰਕਾਰ ਤੇ ਮਾਨ ਜੋ ਵਾ ਐਡੀਪੀ ਜਿਲ੍ਹਾ ਮਤਲਬ ਦਿੱਤੇ ਅਨੁਸਾਰ ਜਿਹੜਾ ਰੱਬੀ ਦਾ ਤਿਹਾੜਾ ਬੜਾ ਧੂਮਧਾਮ ਨਾਲ ਕੇਂਦਰੀ ਜਲਕਰ ਦਸਪੋ ਮਨਾਇਆ ਜਾ ਰਿਹਾ ਆ ਇਸ ਜੇਲ੍ਹ ਤੇ ਅੱਜ ਜਿਹਨੇ ਵੀ ਸਾਡੇ ਅੰਦਰ ਬੰਦੀ ਭਰਾ ਨੇ ਉਹਨਾਂ ਦੀਆਂ ਸਾਰੀਆਂ ਭੈਣਾਂ ਨੂੰ ਅੱਜ ਕਿਹਾ ਵੀ ਆਪਣੇ ਆ ਕੇ ਭਰਾ ਨੂੰ ਆਪਣੇ ਰਖਰੀ ਬਣ ਸਕਦੇ ਆ। ਔਰ ਇਹਦੇ ਲਈ ਜਿਹੜਾ ਅਸੀਂ ਅੱਜ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਆ ਜਿਹੜੀ ਬਾਹਰ ਵੀ ਪ੍ਰੋਪਰ ਸੁਰੱਖਿਆ ਲਾਈ ਆ ਉਥੇ ਉਹ ਗੇਟ ਦੇ ਉੱਪਰ ਮੁਲਾਕਾਤ ਲੇ ਕੇ ਉਹਨਾਂ ਦੀ ਪ੍ਰੋਪਰ ਆਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦਾ ਆਧਾਰ ਕਾਰਡ ਵਗੈਰਾ ਰਿਕਾਰਡ ਨਾਲ ਚੈੱਕ ਕਰਕੇ ਤੇ ਅੰਦਰ ਲਾਉ ਕੀਤਾ ਜਾਂਦਾ ਆ। ਇਸ ਤੋਂ ਇਲਾਵਾ ਜਿਹੜੀ ਆ ਬਾਹਰੋਂ ਕੋਈ ਚੀਜ਼ ਵੀ ਅਲਾਉ ਨਹੀਂ ਕੀਤੀ ਗਈ। ਸਿਰਫ ਪੈਣਾ ਜਿਹੜੀਆਂ ਆਪਣੇ ਭਰਾਵਾਂ ਲਈ ਜੋ ਰਖੜੀ ਬੰਨ੍ਹਦੀ ਨਹੀਂ ਆ ਸਿੰਪਲ ਧਾਗੇ ਵਾਲੀ ਉਹ ਲਿਆ ਸਕਦੇ ਨੇ ਜਿਹੜੀ ਮਠਿਆਈ ਹੈ ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਦੇ ਰਹੇ ਹਾਂ ਨਾ ਤਾਂ ਕਿ ਜਿਹੜਾ ਬਾਹਰੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਠਿਆਈ ਜਾਂ ਕਿਸੇ ਵਿੱਚ ਕੋਈ ਚੀਜ਼ ਮਿਕਸ ਕਰਕੇ ਨਾਲ ਲਿਆ ਸਕੇ ਔਰ ਡੀਜੀਪੀ ਸਾਹਿਬ ਵੱਲੋਂ ਜਿਹੜੇ ਸਖਤ ਹਦਾਇਤ ਹੈ ਵੀ ਜਿਹੜਾ ਸੁਰੱਖਿਆ ਦਾ ਜਿਹੜਾ ਸਖਤ ਇੰਤਜ਼ਾਮ ਕੀਤਾ ਜਾਵੇ ਉਹ ਅਸੀਂ ਸਾਰਾ ਬਾਹਰ ਫੋਰਸ ਸਾਰੀਆਂ ਲਗੀਆਂ ਹੋਈਆਂ ਆ ਡਿਊਟੀ 'ਚ ਵੀ ਅਸੀਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ ਇਹ ਮਾਂਜੋਗ ਡੀਜੀਪੀ ਸਾਹਿਬ ਨੂੰ ਪੰਜਾਬ ਦੇ ਸਾਰੀਆਂ ਜ਼ਿਲ੍ਹਿਆਂ 'ਚ ਹੀ ਇਸ ਤਰ੍ਹਾਂ ਹੀ ਕਰਵਾਇਆ ਗਿਆ ਜੀ ਔਰ ਆਸ ਹੈ ਵੀ ਭੁਖ ਵਿੱਚ ਵੀ ਇਸ ਤਰ੍ਹਾਂ ਹੀ ਜਾਰੀ ਰਹੇਗਾ